Star News ਅਠਾਰਾਂ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਨਵਦੀਪ ਕੌਰ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਵਿਸ਼ੇਸ਼ ਖਬਰ। ਅੱਜ ਪਿੰਡ ਕੁੰਭੜਾ ਚੌਕ ਤੇ ਨੌਜਵਾਨ ਸਭਾ ਨੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ। ਮਿਤੀ ਬਾਈ ਜੂਨ ਨੂੰ ਪਿੰਡ ਕੁੰਭੜਾ ਚੌਕ ਗਰੇਸ਼ੀਅਨ ਹਸਪਤਾਲ ਨੇੜੇ ਨੌਜਵਾਨ ਸਭਾ ਕੁੰਭੜਾ ਨੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ, ਜਿਸ ਵਿੱਚ ਰਾਹਗੀਰਾਂ ਨੇ ਜਲ ਛਕਿਆ ਤੇ ਗਰਮੀ ਤੋਂ ਰਾਹਤ ਪ੍ਰਾਪਤ ਕੀਤੀ। ਇਸ ਮੌਕੇ ਸਮੂਹ ਪਿੰਡ ਵਾਸੀਆਂ ਨੇ ਪੂਰਾ ਸਹਿਯੋਗ ਕੀਤਾ। ਪਿੰਡ ਕੁੰਭੜਾ ਦੇ ਸਮਾਜ ਸੇਵੀ ਬਲਵਿੰਦਰ ਸਿੰਘ ਕੁੰਭੜਾ ਅਤੇ ਜਸਮੇਰ ਸਿੰਘ ਜੀ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਇਹ ਛਬੀਲ ਹਰ ਸਾਲ ਲਗਾਈ ਜਾਂਦੀ ਹੈ। ਇਸ ਸਮੇਂ ਸੁਖਵਿੰਦਰ ਸਿੰਘ, ਰਵਿੰਦਰ ਸਿੰਘ, ਨਵਜੀਤ ਸਿੰਘ, ਜਗਦੀਪ ਸਿੰਘ, ਸੁਖਜੀਤ ਸਿੰਘ, ਜਸਕਰਨ ਸਿੰਘ, ਮੱਖਣ ਸਿੰਘ, ਕੁਲਵੰਤ ਸਿੰਘ, ਕਾਲਾ ਕੁੰਬੜਾ, ਹਰਦੀਪ ਸਿੰਘ, ਅਮਰੀਕ ਸਿੰਘ, ਜਸਵੰਤ ਸਿੰਘ ਕਾਕਾ, ਜਸਵਿੰਦਰ ਸਿੰਘ ਆਦਿ ਨੇ ਸੇਵਾ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਛਬੀਲ ਲਗਾਈ ਸੰਗਤਾਂ ਵੱਲੋਂ ਲਗਾਈ ਗਈ ਹੈ, ਇਹ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਕਿਉਂ ਇਹ ਸੰਗਤਾਂ ਵੱਲੋਂ ਹੀ ਆਪਣੀ ਨੇਕ ਕਮਾਈ ਚੋਂ ਜੋ ਵੀ ਕਿਸੇ ਨੇ ਤਿਲ ਫੁੱਲ ਦਿੱਤਾ, ਉਹ ਇਕੱਠਾ ਕਰਕੇ ਜਿੰਨੇ ਨੌਜਵਾਨ ਸਭਾ ਗਈ ਇਹ ਉਹਨਾਂ ਵੱਲੋਂ ਇਹ ਛਬੀਲ ਲਗਾਈ ਗਈ ਹੈ। ਤੇ ਹਰ ਸਾਲ ਅਸੀਂ ਇਸੇ ਤਰ੍ਹਾਂ ਛਬੀਲ ਲਗਾਉਂਦੇ ਨੇ ਸਾਰੇ ਹੀ ਇਕੱਠੇ ਹੋ ਕੇ, ਕੁਝ ਦੁਕਾਨਦਾਰ ਨੇ, ਕੁਝ ਸਾਡੇ ਬੱਚੇ ਨੇ ਆਪਣੇ, ਇਹ ਸਾਰਿਆਂ ਨੇ ਰਲ ਮਿਲ ਕੇ ਛਬੀਲ ਲਗਾਈ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪ੍ਰੈਸ ਰਾਹੀਂ ਜਿਹੜਾ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਪਿੰਡ ਕੁੰਭੜਾ ਗ੍ਰੇਸ਼ੀਅਨ ਹਸਪੀਟਲ ਕੋਲੇ ਅੱਜ ਚੌਂਕ ਤੇ ਪਿੰਡ ਕੁੰਭੜਾ ਨਿਵਾਸੀਆਂ ਨੇ, ਸਾਰੇ ਨੌਜਵਾਨਾਂ ਨੇ ਇਕੱਠੇ ਹੋ ਕੇ ਆਪਣਾ ਤਿਲ ਫੁੱਲੀ ਨੇਕ ਕਮਾਈ ਚੋਂ ਇਕੱਠੇ ਕਰਕੇ ਇਹ ਜਿਹੜੀ ਹੈ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਗਈ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ। ਅਤੇ ਅੱਜ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਜਿਹੜੇ ਪ੍ਰਕਾਸ਼ ਦਿਹਾੜਾ ਸਾਰਿਆਂ ਨੂੰ ਮੁੱਖ ਰੱਖਦੇ ਹੋਏ, ਬਾਬਾ ਕਬੀਰ ਜੀ ਦੀ ਗੱਲ ਕਰ ਲਈਏ, ਸਾਰੇ ਜਿਹੜੇ ਪੀਰ ਪੈਗੰਬਰ ਗੁਰੂ ਹੈ ਸਾਡੇ, ਗੁਰੂ ਮਹਾਰਾਜ ਜਿਹੜੇ ਰਹਿਬਰ ਨੇ ਸਾਡੇ, ਉਹਨਾਂ ਦੇ ਪ੍ਰਕਾਸ਼ ਦਿਹਾੜਿਆਂ ਨੂੰ ਤੇ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਇੱਥੇ ਪਿੰਡ ਕੁੰਭੜਾ ਨਿਵਾਸੀ ਇਕੱਠੇ ਹੋ ਕੇ ਆਪਣੀ ਆਪਣੀ ਨੇਕ ਕਮਾਈ ਚੋਂ ਛਬੀਲ ਦਾ ਲੰਗਰ, ਜਿਵੇਂ ਗੱਲ ਕਰ ਲਈਏ ਸ਼ਹੀਦਾਂ ਦੀ, ਜਦੋਂ ਫਤਿਹਗੜ੍ਹ ਸਾਹਿਬ ਦੀਆਂ ਸਭਾਵਾਂ ਹੁੰਦੀਆਂ ਨੇ, ਹੋਰ ਵੀ ਹੁੰਦੀਆਂ ਨੇ, ਇਹ ਨੌਜਵਾਨ ਸਭਾ ਸਾਰੇ ਪੈਸੇ ਆਪਣੇ ਇਕੱਠੇ ਕਰਕੇ, ਆਪਣੀ ਨੇਕ ਕਮਾਈ ਚੋਂ ਪੈਸਾ ਇਕੱਠਾ ਕਰਕੇ, ਜਿੱਦਾਂ ਵੀ ਉਹਦਾ ਟਾਰਗੇਟ ਹੁੰਦਾ, ਕਦੇ ਛਬੀਲ ਦਾ ਕੰਮ ਕਰਦੇ, ਕਦੇ ਲੰਗਰ ਲਾਉਂਦੇ ਆ। ਤੇ ਇੱਥੇ ਗ੍ਰੇਸ਼ੀਅਨ ਹਸਪੀਟਲ ਕੋਲੇ ਹਰ ਸਾਲ ਹਰ ਗੁਰਪੁਰਬ ਨੂੰ ਤੇ ਹਰ ਉਸ ਨੂੰ ਇਹ ਛਬੀਲਾਂ ਲਗਾਈਆਂ ਜਾਂਦੀਆਂ ਨੇ, ਤੇ ਤਾਂ ਕਿ ਪਰਮਾਤਮਾ ਇਹਨਾਂ ਲੋਕਾਂ ਦੇ ਪੈਸੇ ਦੀ, ਇਹਨਾਂ ਲੋਕਾਂ ਦੀ ਦਸਵੇਂ ਜਿਹੜੀ ਦਸਵਾਂ ਹਿੱਸਾ ਕੱਢਦੇ ਨੇ, ਉਹਨਾਂ ਦੀ ਨੇਕ ਕਮਾਈਆਂ 'ਚ ਬਰਕਤਾਂ ਪਾਣ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।